ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਅੱਜ ਦੀ ਵੀਡੀਓ ਵਿੱਚ ਇੱਕ HF ਤੇ ਇੱਕ ਜਰਸੀ ਕ੍ਰਾਸ ਤੇ ਇੱਕ ਦਿਖਾਵਾਂਗੇ ਜਰਸੀ, ਤਿੰਨ ਨਗ ਸੇਲ ਆ। ਡਿਟੇਲ ਵੀ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 97796 ਜੀ 21161।
ਅੱਜ ਆਪਾਂ ਦਿਖਾਵਾਂਗੇ ਤਿੰਨ ਨਗ।
ਤਿੰਨ ਨਗ ਦਿਖਾਵਾਂਗੇ ਵੀਰੇ।
ਐਂਡ ਤੇ ਖੜੀ ਹੈ HF।
ਹਾਂਜੀ ਹਾਂ।
ਪਹਿਲਾ ਨੰਬਰ ਜਿਹੜੀ ਜਰਸੀ ਦੇਖਦੇ ਆ, ਸੂਆ ਕਿਹੜਾ ਸੂੰਦੀ ਆ?
ਵੀਰੇ ਦੂਸਰਾ ਸੂਆ ਸੂ ਰਹੀ ਹੈ ਜੀ, ਵੱਛੀ ਮੂੰਹੋਂ ਸੇ ਦੰਦ ਜੀ।
ਮੂੰਹੋਂ ਛੇ ਦੰਦ, ਜੈਨੂਅਨ ਦੂਜਾ ਸੂਆ।
ਓਰੀਜਨਲ ਦੂਜਾ ਸੂਆ ਸੂ ਰਹੀ ਹੈ ਜੀ।
ਤੇ ਪਹਿਲੇ ਸੂਏ ਦਾ ਰਿਕਾਰਡ ਆਪਾਂ ਜਿੱਥੋਂ ਖਰੀਦਿਆ, ਕਿੰਨਾ ਦੁੱਧ ਚੋਇਆ ਦੱਸਿਆ ਉਹਨਾਂ ਨੇ?
ਇਹਦਾ ਵੀਰੇ 26-27 ਕਿਲੋ ਦਾ ਰਿਕਾਰਡ ਹੈ ਜੀ।
ਠੀਕ ਆ, ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀ ਆਪਾਂ 25 ਤੋਂ ਬਾਹਰ ਚੋਇਆ।
ਹਾਂਜੀ ਹਾਂ, ਹਾਂਜੀ ਹਾਂ, ਇੱਕ ਹਫਤਾ ਪੂਰਾ ਹਜੇ ਰਹਿੰਦਾ ਜੀ ਇਹਦਾ ਸੂਣ ਦੇ ਵਿੱਚ।
ਇੱਕ ਹਫ਼ਤਾ ਬਾਕੀ ਆ।
ਬਹੁਤ ਸੋਹਣਾ ਥਣ ਲੱਗਿਆ ਜੀ, ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ, ਠੰਡੀ ਸੀਲ ਤਾਂ ਬਸ ਪੁੱਛੋ ਹੀ ਨਾ।
ਠੀਕ ਹੈ, ਇੱਕ ਹਫ਼ਤਾ ਬਾਕੀ ਆ। ਅੰਦਾਜ਼ਾ ਲਾਈਏ ਇਸ ਵਾਰ ਆਪਾਂ ਮੂਹਰੇ ਗਰਮੀ ਆਉਂਦੀ ਆ, ਘੱਟ ਤੋਂ ਘੱਟ ਕਿੰਨਾ ਦੁੱਧ ਪਾ ਸਕਦੀ ਹੈ?
ਵੀਰੇ 27-28 ਕਿਲੋ ਦੁੱਧ ਦੇਊ ਇਸ ਵਾਰ।
ਵੱਧ ਤੋਂ ਵੱਧ ਆਪਾਂ ਦੱਸ ਦਿੰਦੇ ਹਾਂ, ਘੱਟ ਤੋਂ ਘੱਟ ਵੀ ਦੱਸੀਏ ਨਾਲ ਆਪਾਂ।
ਹਾਂਜੀ ਹਾਂ, ਬਸ 25 ਪਲੱਸ ਮੰਨ ਕੇ ਬੰਦਾ ਜਿਹੜਾ ਮਰਜ਼ੀ ਪੈਸੇ ਲਾ ਲੇ।
25 ਮੰਨ ਕੇ ਲੈ ਲੈ ਹਨਾ।
ਹਾਂਜੀ ਹਾਂ, ਇੱਕ ਨੰਬਰ ਨਿਕਲੂ ਜੀ।
ਚੋਣ ਚ ਵਾ ਇੱਕ ਨੰਬਰ ਹੋਊ ਹਨਾ।
ਮੈਂ ਕਿਹਾ ਬੇਫਿਕਰ ਹੋ ਕੇ ਬੰਦਾ ਆ ਜੀ।
ਨਿਆਣਾ ਪਾਉਣਾ ਪਾਓ।
ਮੈਂ ਕਿਹਾ ਜੀ ਮੱਥੇ ਤੇ ਟੋਆ ਜੀ, ਰੀਜਨਲ ਜਰਸੀ ਆ, 100 ਦਾ 100 ਜਿਹਨੂੰ ਕਹਿੰਦੇ।
ਧੂਰੀ ਵਾਰ ਨੂੰ ਡਿਮਾਂਡ ਇਹਦੀ ਕੀ ਹੋਊਗੀ?
ਡਿਮਾਂਡ ਜੀ ਆਪਾਂ ਇਹਦੀ ਫੋਨ ਤੇ ਕਰ ਲਾਂਗੇ, ਬਿਲਕੁਲ ਜਾਇਜ਼ ਹੋਊ।
ਜਾਇਜ਼ ਹੋਊਗੀ? ਕਈ ਵਾਰ ਵੀਰ ਕਹਿੰਦੇ ਫੋਨ ਤੇ ਜ਼ਿਆਦਾ ਕੰਮ ਕਲਡਾ ਹੋ ਜਾਂਦਾ।
ਨਹੀਂ ਨਹੀਂ, ਕਰਨਾ ਨਹੀਂ ਹੁਣ ਦਿੰਦੇ ਜੀ ਆਪਾਂ।
ਠੀਕ ਹੈ, ਸੋ ਬਾਕੀ ਸੋ ਜੇ ਕਲਡਾ ਹੁੰਦਾ ਹੋਵੇ ਤਾਂ ਪਸ਼ੂ ਮਗਰ ਲੈਣ ਲੱਗ ਜਾਂਦੀ ਆ ਹਨਾ, ਆਪਣਾ ਵੇਚਣ ਦੀ ਤਮੰਨਾ ਹੁੰਦੀ ਆ।
ਹਾਂ, ਜਿਹੇ ਜੀ ਚੀਜ਼ ਹੈ ਜੀ ਉਹੇ ਜੀ ਪੈਸੇ ਮੰਗਾਂਗੇ ਵੀਰੇ। ਹਾਂਜੀ ਹਾਂ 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 ਹਾਂ,
ਸੋ ਦੇਖੋ ਕੰਨ ਵਗੈਰਾ ਤੇ ਮੱਥੇ ਤੇ ਟੋਆ ਵਗੈਰਾ ਦੇਖੋ, ਕਰੀ ਮੂੰਹ ਇਹਦਾ ਉਰੇ ਨੂੰ ਪ੍ਰਧਾਨ ਮਾੜਾ ਜਿਹਾ।
ਆਹ ਦੇਖ ਲਓ ਜੀ, ਫੇਕ ਕੰਨ ਵੀ ਮੁੱਠੀ 'ਚ ਹੀ ਆ ਜਾਂਦਾ ਜੀ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਦੇ ਜਮਾ ਜਵਾਕ ਦੇ ਹੱਥ ਜਿਹੜਾ ਕੰਨ ਆ। ਤੇ ਲੇਵਾ ਦੇਖੋ ਸਾਈਡ ਤੇ, ਜਗਾੜ ਬਹੁਤ ਸੋਹਣਾ ਲਾਊ, ਇੱਕ ਹਫ਼ਤੇ ਨੂੰ ਲਾਊ ਜਾ ਕੇ। ਤੇ ਰਾਜੀ ਦੇਖੋ, ਪਿੱਠ ਪੁੱਠ ਦੀ ਬਣਤਰ ਦੇਖੋ, ਕੁਆਲਿਟੀ ਰਾਜੀ ਪਲੀ ਵੀ ਬਹੁਤ ਜ਼ਿਆਦੇ ਆ।
ਬਹੁਤ ਵਧੀਆ ਹਾਈਟ ਹੈ ਜੀ, ਜਰਸੀਆਂ ਵਾਲੀ ਫੁੱਲ weight ਆ ਜੀ, ਕੋਈ ਛੋਟੀ ਜੀ ਨਹੀਂ ਹੈਗੀ।
ਸੋ 24-25 ਕਿਲੋ ਮਾਲਕਾਂ ਨੇ ਤੋਂ ਦੱਸਿਆ, ਆਪਾਂ ਚੰਗੀ ਕੇਅਰ ਕਰ ਲਾਂਗੇ ਤਾਂ ਉਹਦਾ ਵਧੀਆ ਕਰਮ ਵਾਲੀ ਵਧੀਆ ਸੂਆ ਸੂਪੀ ਇਹ। ਤੇ 24-25 ਕਿਲੋ ਤੋਂ ਮਰਨ ਵਾਲਾ ਕੰਮ ਹੈ ਨਹੀਂ, ਕਿਉਂਕਿ ਜਰਸੀ ਬਰੀਡ ਜਿੰਦ ਜਾਣਾ। ਤੇ ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕੀਤਾ ਆਪਾਂ?
ਸੀਮਨ ਬਹੁਤ ਚੰਗਾ ਲੱਗਿਆ ਹੋਇਆ ਜੀ, ਕੋਈ ਗੱਲ ਨਹੀਂ ਆਪਾਂ ਦੱਸ ਦਾਂਗੇ ਜੀ ਜਿਹਦੇ ਨਾਲ ਸੌਦਾ ਹੋ ਗਿਆ।
ਠੀਕ ਹੈ, ਸੋ ਤੁਹਾਨੂੰ ਸਾਰਾ ਵੀਰ ਬਾਇਓਡਾਟਾ ਕਨਫਰਮ ਕਰ ਦੇਣਗੇ। ਤੇ ਬਾਕੀ ਹਵਾਨੇ ਤੇ ਰਿੰਕਲਸ ਵਗੈਰਾ ਨਾੜਾ ਦੇਖ ਸਕਦੇ ਹੋ, ਬਹੁਤ ਸੋਹਣੀਆਂ ਨਾੜਾਂ ਦਿਖਾਈ ਦਿੰਦੀਆਂ ਹਵਾਨੇ ਤੇ, ਦੇਖ ਸਕਦੇ ਹੋ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਤੇ ਬਾਕੀ ਖੜਨੀ ਵਗੈਰਾ ਦੇਖੋ ਜਮਾ
ਬਹੁਤ ਚੰਗੀ ਹੈ ਜੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਚੰਗਿਆਂ ਚ ਆਉਂਦੀ ਹੈ ਜੀ।
ਸੋ ਕਬੂਤਰੀ ਵਰਗੀ। ਸੋ ਚੰਗਿਆਂ 'ਚ ਨਾ ਆਉਂਦਾ ਵੈੜ ਦਾ ਪੂਰਾ ਵਧੀਆ, ਤੇ ਨਾੜਾਂ ਦੋਨੇ ਪਾਸੇ ਦਿਖਾਈ ਦਿੰਦੀਆਂ ਹਨਾ।
ਹਾਂ ਇਹ ਪਰੋਈ ਪਈ ਹੈ ਜੀ ਨਾੜਾਂ ਦੇ ਨਾਲ ਤਾਂ।
ਠੀਕ ਹੈ, ਅੱਗੇ 2 ਨੰਬਰ ਦੀ ਇਹਦੀ ਗੱਲ ਕਰਦੇ ਆਪਾਂ।
ਇਹ ਆਪਣੀ ਕ੍ਰਾਸ ਚ ਆ ਗਈ ਜੀ, ਐ ਮੰਨ ਲਓ ਜੀ ਗਰਮੀ ਵਾਲੀ ਆ ਗਈ ਆਈਟਮ ਇਹ ਵੀ।
ਠੀਕ ਹੈ, ਇਹ ਗਰਮੀ ਵਾਲਾ ਤੋਹਫਾ, ਇਹ ਸਕੰਜਵੀ ਆ ਗਈ ਜਮਾ।
ਹਾਂਜੀ ਹਾਂ, ਹਾਂਜੀ ਹਾਂ, ਦਿਨ ਇਹਦੇ 4-5 ਕੁ ਦਿਨ ਲਓ ਜੀ ਹਜੇ।
ਤੇ ਦਿਨ ਕਹਿ ਲੈਂਦੀ ਹੈ ਇਹ? 4-5 ਕੁ ਦਿਨ ਸੂਣ ਚ ਬਾਕੀ।
ਠੰਡੀ ਠੁੰਡੀ ਇਹ ਵੀ ਬਰਫ ਵਰਗੀ ਹੈ ਜੀ।
ਕਿੰਨਾ ਦੁੱਧ ਪਾਇਆ ਦੱਸਿਆ ਮਾਲਕਾਂ ਨੇ?
ਦੁੱਧ ਇਹਦਾ 23-24 ਕਿਲੋ ਦਿੱਤਾ ਹੋਇਆ ਜੀ।
ਪਰ ਪਾਉ ਫੈਟ ਵਾਲਾ ਹਨਾ, ਪਾ ਦੂ 5-6 ਫੈਟ ਵਾਲਾ ਲਗਭਗ।
ਹਾਂ ਜੀ, ਪਾਊ ਫੈਂਟ ਵਾਲਾ ਜੀ, ਆਰਾਮ ਦੇ ਨਾਲ ਜੀ, 5 ਤੋਂ ਪਲੱਸ ਤਾਂ ਆਰਾਮ ਨਾਲ ਆਊਗੀ ਜੀ।
ਦਿਨ ਕੱਢ ਜੂ ਹਫਤਾ ਵੀ।
ਹਾਂ, ਬਸ 5 ਦਿਨ ਲੈ ਜਾਓ ਜੀ, ਹਫਤਾ ਲੈ, ਹਫਤੇ ਤੋਂ ਅੰਦਰ ਅੰਦਰ ਸੂਪੂ ਜੀ।
ਇਸ ਵਾਰ ਕੀ ਅੰਦਾਜ਼ਾ ਲਾ ਸਕੀਏ?
ਇਸ ਵਾਰ ਇਹ 23-24 ਕਿਲੋ ਦੁੱਧ ਮੰਨ ਲਈ ਜੀ ਬੰਦਾ ਜੀ ਬਸ।
ਸੋ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੀਆਂ ਤੇ
ਤੇ ਹੱਥੀਂ ਚਵਾਈ ਵਾਲਾ ਥਣ ਲੱਗਿਆ ਜੀ, ਦੇਖ ਲਓ, ਠੰਡੀ ਸੀਲ ਬਰਫ ਵਾਲੀ।
ਸੋ ਥਣ ਦਾ ਸਾਈਜ਼ ਗੂੰਦੀ ਮਾਰਦੇ ਹੁੰਦੇ ਹਜੇ ਤਾਂ ਜਮਾਂ।
ਹਾਂ ਜੀ, ਹਾਂ ਹਾਂ ਹਾਂ,
ਸੋ ਦੇਖੋ ਥਣ ਥੁਣ ਪੂਰਾ ਓਕੇ ਆ ਤੇ ਮੰਨ ਕੇ ਚੱਲੀਏ ਜੱਟ ਸੌਦਾ ਜਾਂ 22 ਕਿਲੋ ਤੋਂ ਬਾਹਰ ਵਾਲੀ ਹੈਗੀ ਆ ਤੋਰ ਦੀ ਬਾਹਰ ਨੂੰ।
ਆਰਾਮ ਨਾਲ ਮੰਨ ਕੇ ਲੈ ਜੀ ਬੰਦਾ।
ਸੋ ਦੂਜੇ ਨੰਬਰ ਤੇ ਆਪਾਂ ਜਿਹੜੀ ਕ੍ਰਾਸ ਬੈੜ ਦਿਖਾਈ ਜਾਂਦੇ ਆ, ਜਿਵੇਂ ਕਹਿੰਦੇ ਆਉਣ ਵਾਲੇ ਟਾਈਮ 'ਚ ਹੁਣ ਸਕੰਜਮੀ ਦੇ ਲੰਗਰ ਆਪਾਂ ਨੂੰ ਮਿਲਿਆ ਕਰਨਗੇ ਤੇ ਸਿਆਲ 'ਚ ਦੁੱਧ ਦੇ ਲੰਗਰ ਚਾਹ ਦੇ ਮਿਲਦੇ ਸੀ, ਤੇ ਉਹ ਚੀਜ਼ ਆ। ਇਹਨੇ ਗਰਮੀ ਨਹੀਂ ਮੰਨਣੀ, ਇਹਨੇ ਜਮਾਂ ਮੱਝ ਨੂੰ ਟੱਕਰ ਦੇਣੀ ਆ, ਜਮਾਂ ਬਾਹਰ ਭਾਵੇਂ ਹਾਲਾ ਨਾ ਮੰਨਦੀ ਏ। ਸੋ ਦੇਖੋ ਹੁਣ ਕ੍ਰਾਸ ਦੀ ਮੰਨ ਕੇ ਚਲੋ ਜ਼ਿਆਦਾ ਡਿਮਾਂਡ ਆ। ਸੋ ਦੇਖੋ, ਸੋ ਵੀਰੋ ਤੋਰਾ ਵਗੈਰਾ ਵੈੜ ਦਾ ਦੇਖ ਸਕਦੇ ਹੋ, ਬਹੁਤ ਚੰਗੀ ਵੈੜ ਆ, ਸਫਾਈਆਂ ਬਹੁਤ ਆ ਵੈੜ ਦੇ ਉੱਪਰ, ਸਾਫ ਸੁਥਰੀ ਆ ਚਾਰੇ ਪਾਸਿਓਂ, ਕੋਈ ਢੂਈ ਨਹੀਂ ਚੱਕਦੀ, ਕੋਈ ਢੂਈ ਲਪਾਉਂਦੀ ਨਹੀਂ, ਤੋਰਾ ਵਗੈਰਾ ਇੱਕ ਨੰਬਰ ਆ, ਸਾਰੇ ਪਾਸੋਂ ਦੇਖੀਏ ਸਾਫ ਸੁਥਰੀ ਆ। ਸੂਆ ਦੂਜਾ ਸੂੰਦੀ ਆ, ਦੁੱਧ 22 23 20 ਤੋਂ ਪਾਰ ਦੇ ਦੇਣਾ, ਚੰਗੀ ਕੇਅਰ।
ਉੱਪਰੋਂ ਆਪਰੋਂ ਬਿਲਕੁਲ ਸਟ੍ਰੇਟ ਆ ਵੀਰੇ, ਨਿਰਾ ਦੁੱਧ ਵਾਲਾ ਪੀਸ ਹੀ ਆ।
ਅੱਗੇ ਤੀਜੇ ਨੰਬਰ ਤੇ HF ਦਾ ਨਮੂਨਾ ਦੇਖਦੇ ਹਾਂ ਜਿਹੜਾ ਆਪਾਂ।
ਹਾਂ ਜੀ ਹਾਂ, ਇਹਦਾ ਫੇਸ ਫੂਸ ਕੁਆਲਿਟੀ ਬਹੁਤ ਚੰਗੀ ਆ ਵੀਰੇ।
ਦੰਦ ਤਾਂ ਨਹੀਂ ਦੇਖੇ ਇਹਦੇ,
ਦੰਦ ਨਹੀਂ ਦੇਖੇ ਵੀਰੇ, ਊਂ ਛਿੱਗੀ ਹੋਣੀ ਆ ਬਸ।
ਜੈਨੂਅਨ ਦੂਜਾ ਸੂਆ ਹੀ ਲੱਗਦੀ ਆ।
ਰੀਜਨਲ ਦੂਜਾ ਸੂਈ ਆ।
ਕੈ ਕੁ ਦਿਨ ਲੈਂਦੀ ਆ?
ਇਹਦਾ ਵੀਰੇ ਹਜੇ ਹਫਤੇ ਤੋਂ 10 ਦਿਨਾਂ ਦੇ ਵਿਚਾਲੇ ਪਿਆ ਜੀ।
ਹਫ਼ਤੇ ਤੋਂ 10 ਦਿਨ ਦੇ ਵਿੱਚ ਬਾਕੀ ਪਏ ਆ ਤੇ ਬਾਕੀ ਪੋਲੀ ਬਹੁਤ ਪਈ ਆ ਥੱਲੋਂ ਹਨਾ,
ਹਾਂ ਜੀ ਹਾਂ, ਹਾਂ ਜੀ ਹਾਂ, 34-35 ਕਿਲੋ ਦੁੱਧ ਦਾ ਰਿਕਾਰਡ ਹੈ ਜੀ।
34 35 ਕਿਲੋ।
ਹਾਂ ਜੀ ਹਾਂ
ਇਸ ਵਾਰ ਆਪਾਂ ਅੰਦਾਜ਼ਾ ਲਾਈਏ ਗਰਮੀ 'ਚ,
ਵੀਰੇ, 35 ਕਿਲੋ ਦੁੱਧ ਦੇਣਾ ਬੜੀ ਆਰਾਮਦਾਰੀ ਦੇ ਨਾਲ।
ਠੀਕ ਹੈ।
ਹਾਂ,
ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ ਤੇ ਬਾਕੀ ਰਾਜੀ ਰੂਜੀ ਬਹੁਤ ਜ਼ਿਆਦੇ ਆ,
ਵੇਟ ਬੂਟ ਬਹੁਤ ਆ ਵੀਰੇ ਇਸ ਵਾਰ, ਐ ਮੰਨ ਕੇ ਲਓ ਪਿਛਲੀ ਵਾਰ ਤਾਂ ਕਹਿੰਦੇ ਇਹ ਵੇਟ ਵੀ ਬਹੁਤ ਘੱਟ ਸੀਗਾ, ਤੇ 35 ਕਿਲੋ ਤਾਂ ਬੜੇ ਆਰਾਮਦਾਰੀ ਨਾਲ ਦਿਓ।
ਠੀਕ ਹੈ। ਸੋ 35 ਕਿਲੋ ਨੀਅਰ ਅਬਾਊਟ ਵੀਰ ਕਹਿੰਦਾ ਆਰਾਮ ਨਾਲ ਦੇ ਦੂਗੀ ਤੇ ਸੀਮਨ ਵਗੈਰਾ ਕਨਫਰਮ ਕਰ ਦਾਂਗੇ ਸਾਰਾ ਕੁਝ ਆਪਾਂ,
ਹਾਂ ਜੀ ਹਾਂ, ਸੀਮਨ ਬਹੁਤ ਚੰਗਾ ਲੱਗਿਆ ਵੀਰੇ।
ਠੀਕ ਹੈ। ਸੋ ਚੰਗਾ ਇਹਦੇ ਸੀਮਨ ਲੱਗਿਆ ਵਧੀਆ। ਬਾਕੀ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਕਿਉਂਕਿ ਸੀਮਨ ਦਾ ਦੌਰ ਚੱਲਦਾ ਪਿਆ, ਹਰ ਇੱਕ ਬੰਦਾ YouTube Facebook ਵਗੈਰਾ ਤੇ ਮੇਲੇ ਵਗੈਰਾ ਜਾਂਦਾ ਰਹਿੰਦਾ, 100 ਦੀ ਥਾਂ ਹਰ ਇੱਕ ਬੰਦਾ 500 ਲਾਉਂਦਾ ਵੀ ਸੀਮਨ ਚੰਗਾ ਭਰੀਏ ਆਪਾਂ।
ਹਾਂ ਜੀ ਹਾਂ।
ਸੋ ਦੂਜਾ ਸੂਆ ਸੂੰਦੀ ਆ, ਤਿੰਨ ਨਗ ਤੁਹਾਨੂੰ ਦਿਖਾਤੇ ਆਪਾਂ। ਗੱਭਣ ਆ, ਸੂਣ ਨੂੰ ਰੈਡੀ ਆ। 9779921161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।